ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਸੰਤ ਨਗਰ, ਸੰਤ ਨਗਰ ਗਲੀ ਨੰਬਰ 6 ਦੇ ਵਿੱਚ। ਸੋ ਡਾਕਟਰ ਕਸ਼ਯਪ ਹਸਪਤਾਲ ਆ ਜੀ, ਉਸ ਗਲੀ ਦੇ ਵਿੱਚ ਹੀ ਪਹੁੰਚੇ ਆ ਔਰ ਇੱਥੇ ਤੁਸੀਂ ਯਕੀਨ ਮੰਨਿਓ ਵੀ ਇਸ ਗਲੀ ਵਿੱਚ ਜਿਹੜੇ ਲੋਕ ਨੇ ਜੀ, ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋਏ ਦੇ ਨੇ। ਸੋ ਉਹਦਾ ਕਾਰਨ ਕੀ ਹੈ, ਰੀਜਨ ਕੀ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਹਿਲਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਸੀਵਰੇਜ ਇੱਥੇ ਜਿਹੜਾ ਵਾ ਜੀ ਬਲੋਕੇਜ ਹੋਇਆ ਦਾ ਵਾ ਔਰ ਲੰਬੇ ਸਮੇਂ ਤੋਂ ਸੀਵਰੇਜ ਨਾਲ ਜਿਹੜਾ ਵਾ ਜੀ ਇਹ ਲੋਕ ਜੂਝ ਰਹੇ ਨੇ ਔਰ ਇਹ ਗੰਦਾ ਪਾਣੀ ਜਿਹੜਾ ਵਾ ਤਕਰੀਬਨ ਇਹਨਾਂ ਦੇ ਘਰਾਂ ਦੇ ਬਾਹਰ ਖੜਾ ਵਾ ਜੀ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਕਿੰਨਾ ਹਾਲਾਤਾਂ 'ਚ ਇਹ ਲੋਕ ਰਹਿ ਰਹੇ ਨੇ ਔਰ ਬਾਰ-ਬਾਰ ਪ੍ਰਸ਼ਾਸਨ ਨੂੰ ਜਿਹੜਾ ਆਗਾਹ ਕਰਦੇ ਨੇ, ਪਰ ਪ੍ਰਸ਼ਾਸਨ ਦੇ ਕਿਤੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ। ਸੋ ਤੁਸੀਂ ਦੇਖੋ, ਗੰਦਗੀ ਦੇ ਵਿੱਚ ਜਿਹੜਾ ਜੀ ਇਹ ਲੋਕ ਸਮਾਂ ਬਿਤਾਉਣ ਨੂੰ ਜਿਹੜੇ ਮਜਬੂਰ ਹੋਏ ਦੇ ਨੇ। ਸੋ ਮੁਹੱਲਾ ਨਿਵਾਸੀ ਵੀ ਜਿਹੜੇ ਇੱਥੇ ਖੜੇ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ, ਕਿਉਂਕਿ ਜੱਦੋ ਜਹਿਦ ਜਿਹੜੀ ਹੈ ਲਗਾਤਾਰ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਜਿਹੜੀ, ਇਸ ਤਰ੍ਹਾਂ ਦੱਸ ਰਹੇ ਹਾਂ, ਪ੍ਰਸ਼ਾਸਨ ਦੇ ਕੰਨ ਤੇ ਜੂੰ ਜਿਹੜੀ ਸਰਕਦੀ ਨਹੀਂ। ਭਾਜੀ, ਔਖਾ ਤੇ ਹੋ ਜਾਂਦਾ ਜੀ ਬੜਾ, ਕਿਉਂਕਿ ਜਦੋਂ ਹਾਲਾਤ ਇਦਾਂ ਦੇ ਹੋ ਜਾਂਦੇ ਆ, ਮੇਰੇ ਹਿਸਾਬ ਨਾਲ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ, ਉਹ ਵੀ ਨਹੀਂ ਪਹੁੰਚ ਪਾਉਂਦਾ ਹਨਾ, ਜਦੋਂ ਇਦਾਂ ਦੇ ਹਾਲਾਤ ਅੱਗੇ ਘਰਾਂ ਦੇ ਅੱਗੇ ਹੋ ਜਾਂਦੇ ਆ।
ਤੁਹਾਡੇ ਸਾਹਮਣੇ ਹੀ ਹੈ ਜੀ, ਆ ਨਿਊ ਸੰਤ ਨਗਰ ਦੇ ਨਿਵਾਸੀ ਆ ਸਾਰੇ ਅਸੀਂ ਭੈਣ ਭਰਾ ਜੀ। ਤੇ ਹਾਲਾਤ ਵੇਖ ਲਓ ਵੀ ਕੀ ਨੇ। ਮਿਊਨਿਸਪਲ ਕਮੇਟੀ ਨੂੰ ਆਪਾਂ ਮੇਰੇ ਖਿਆਲ ਹਰ 2 ਮਹੀਨੇ ਬਾਅਦ ਹੀ ਸਾਨੂੰ ਜਾਣਾ ਪੈਂਦਾ ਤੇ ਜਦੋਂ ਵਾਰ-ਵਾਰ ਚਾਰ ਪੰਜ ਵਾਰੀ ਕਹੀਏ, ਘੁਆਈਏ, ਕਿਸੇ ਕੋਲੋਂ ਫੋਨ ਕਰਾਈਏ, ਫੇਰ ਹੀ ਕੋਈ ਬੰਦਾ ਆਉਂਦਾ ਤੇ ਮਸ਼ੀਨ ਨਾਲ ਕਢਾ ਦਿੰਦੇ, ਫਿਰ 2 ਮਹੀਨੇ ਬਾਅਦ ਫੇਰ ਹੋਈ ਇਹ ਨਰਕ ਅਸੀਂ ਭੋਗਣ ਡਏ ਆ ਜੀ। ਤੇ ਬੜੀ ਅਪੀਲ ਕਰਦੇ ਆ ਅਸੀਂ ਤੇ ਕਿ ਇਹ ਸਾਡਾ ਹੱਲ ਕੀਤਾ ਜਾਵੇ ਜੀ।
ਪ੍ਰੋਪਰ ਹੱਲ ਕਿਉਂ ਨਹੀਂ ਹੋ ਪਾ ਰਿਹਾ ਭਾਜੀ?
ਪਤਾ ਨਹੀਂ ਇਹ ਸੀਵਰੇਜ ਅੱਗੋਂ ਨਹੀਂ ਜੁੜਿਆ ਦਾ ਜਾਂ ਕੀ ਹੈ ਇਹਨਾਂ ਦਾ। ਇਹ ਸਾਨੂੰ ਤੇ ਇਹੋ ਦੱਸਿਆ ਜਾਂਦਾ ਵੀ ਸੀਵਰੇਜ ਜੁੜਿਆ ਵਾ, ਪਰ ਇਹ ਕੱਢ ਜਾਂਦੇ ਆ ਮਸ਼ੀਨ ਨਾਲ ਤੇ ਮੁੜ ਕੇ ਫੇਰ ਉਹ ਹਾਲ ਹੋ ਜਾਂਦਾ।
ਹੱਲ ਤੇ ਪ੍ਰਸ਼ਾਸਨ ਨੇ ਕਰਨਾ ਨਾ ਭਾਜੀ।
ਬਿਲਕੁਲ ਬਿਲਕੁਲ ਜੀ, ਪ੍ਰਸ਼ਾਸਨ ਨੂੰ ਇਹ ਲਿਖਤੀ ਦੇ ਚੁੱਕੇ ਆ ਸਾਰੀਆਂ ਗਲੀਆਂ ਵਾਲੇ ਦੇਖ ਕੇ, ਪਰ ਬਹੁਤ ਮਾੜਾ ਹਾਲ ਆ, ਤੁਹਾਡੇ ਸਾਹਮਣੇ ਆ, ਇੱਥੋਂ ਲੰਘਿਆ ਹੀ ਨਹੀਂ ਜਾ ਸਕਦਾ।
ਮੈਂ ਦੇਖ ਰਿਹਾ ਗੱਡੀ ਨਿਕਲਦੀ ਹੈ, ਛਿੱਟੇ ਭਾਜੀ ਗੰਦੇ ਪੈਂਦੇ ਆ ਨਾ।
ਇਹ ਇੱਥੋਂ ਲੰਘ ਕੇ ਜਾਣਾ, ਕੋਈ ਰਿਸ਼ਤੇਦਾਰ ਆਉਂਦਾ, ਉਹ ਕਹਿੰਦਾ ਯਾਰ ਤੁਸੀਂ ਕਿੱਦਾਂ ਦੀ ਕਲੋਨੀ ਹੈ ਤੁਹਾਡੀ, ਕਿੱਦਾਂ ਰਹਿਣ ਡੇ ਤੁਸੀਂ?
ਕਿੱਦਾਂ ਰਹਿ ਰਹੇ ਹੋ? ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਭਾਜੀ, ਹਾਲਾਤ ਬਹੁਤੇ ਮਾੜੇ ਹੋ ਗਏ ਮੈਂ ਦੇਖ ਰਿਹਾ ਜੀ।
ਸਰ, ਸਭ ਤੋਂ ਪਹਿਲੀ ਗੱਲ ਤੇ ਇਹ ਵੀ ਜਿਹੜੇ ਬੱਚੇ ਸਵੇਰੇ ਜਾਂਦੇ ਨੇ ਸਕੂਲ ਪੜ੍ਹਨ ਲਈ, ਉਹਨਾਂ ਨੂੰ ਮੁਸ਼ਕਲ ਆ ਰਹੀ ਹੈ।
ਜੀ ਜੀ।
ਮਤਲਬ ਜਾਣਾ ਮੁਸ਼ਕਲ ਆ ਬੱਚਿਆਂ ਵਾਸਤੇ ਵੀ, ਤੇ ਜਿਹੜੇ ਪੇਰੈਂਟਸ ਨੇ ਉਹਨਾਂ ਲਈ ਵੀ ਮੁਸ਼ਕਲ ਹੈ। ਕਿਸੇ ਨੇ ਗੁਰਦੁਆਰੇ ਜਾਣਾ, ਕਿਸੇ ਨੇ ਮੰਦਿਰ ਜਾਣਾ, ਉਹਨਾਂ ਦੀ ਵੀ ਮੁਸ਼ਕਲ ਹੈ।
ਹਾਂ ਬਿਲਕੁਲ ਜੀ,
ਤੇ ਦੂਜੀ ਗੱਲ ਹੈ ਵੀ ਬਿਮਾਰੀ ਫੈਲਣ ਦਾ ਡਰ ਵਾ, ਸਭ ਤੋਂ ਡਰ ਆ ਬਿਮਾਰੀ ਫੈਲਣ ਦਾ, ਕਿਉਂਕਿ ਆਮ ਪ੍ਰਸ਼ਾਸਨ ਨੂੰ ਇਸ ਗੱਲ ਦਾ ਗਿਲਾ, ਆਪਾਂ ਗਿਲਾ ਕਰਦੇ।
ਸਭ ਤੋਂ ਵੱਡਾ ਗੱਲ ਪਰਵਾਹ ਨਹੀਂ ਭਾਜੀ, ਧਿਆਨ ਨਹੀਂ ਦਿੰਦਾ ਪ੍ਰਸ਼ਾਸਨ ਤੇ।
ਹਾਂ, ਪ੍ਰਸ਼ਾਸਨ ਧਿਆਨ ਦੇ ਰਿਹਾ।
ਕਿਤੇ ਨਾ ਕਿਤੇ ਭਾਜੀ ਸਾਉਣ ਮਹੀਨਾ ਵੀ ਚੱਲ ਰਿਹਾ, ਬਾਰਿਸ਼ਾਂ ਦੇ ਦਿਨ ਵਿੱਚ, ਤੇ ਬਾਰਿਸ਼ਾਂ ਦੇ ਦਿਨਾਂ 'ਚ ਤਾਂ ਵੈਸੇ ਬਿਮਾਰੀ।
ਇੱਥੇ ਵੀ ਪਾਣੀ ਖਲੋਂਦਾ ਨਾ।
ਹਾਂਜੀ,
ਇਹ ਇੱਥੇ ਤੇ ਕਾਫੀ ਪਾਣੀ ਖਲੋਂਦਾ ਵਾ। ਤੇ ਅੱਗੇ ਸਾਡੇ ਜਿਹੜਾ ਕਸ਼ਯਪ ਹੋਸਪਿਟਲ ਦਾ ਅਗਲੇ ਪਾਸੇ ਆ ਨਾ ਰੋਡ, ਉੱਥੇ ਵੀ ਪਾਣੀ ਬਰਸਾਤ ਦੇ 5 ਮਿੰਟ ਵੀ ਪਵੇ ਨਾ ਤੇ ਪਾਣੀ ਪਾਣੀ ਹੋ
ਰੋਡ ਜਿਹੜਾ ਮੇਨ ਆ, ਹਾਂ,
ਉਹ ਗਲੀ ਭਰ ਜਾਂਦੀ
ਜਾਂਦਾ, ਹਫ਼ਤਾ ਇੱਕ ਪਾਣੀ ਸੁੱਕਦਾ ਹੀ ਨਹੀਂ ਆ। ਤੇ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਵਾ। ਐਪਲੀਕੇਸ਼ਨ ਆਹ 3 ਦਿਨ ਹੋ ਗਏ ਦੇ ਆਏ ਆ ਉੱਥੇ PWD ਦੇ ਵਿੱਚ, ਹਫ਼ਤਾ ਹੀ ਹੋ ਗਿਆ ਵਾ, ਪਰ ਹਜੇ ਤੱਕ ਕੋਈ ਵੀ ਨਹੀਂ ਆਇਆ।
ਅੱਛਾ ਜੀ,
ਹਰ ਵਾਰੀ ਦੇਈਦੀਆਂ ਜੀ।
ਹਰ ਵਾਰੀ ਦੇਈਦਾ ਵਾ, ਕੋਈ ਹੱਲ ਨਹੀਂ ਹੁੰਦਾ।
ਕੋਈ ਪ੍ਰੋਪਰ ਹੱਲ ਨਹੀਂ ਹੈ,
ਇੱਕ ਵਾਰੀ ਸਫਾਈ ਕਰ ਜਾਂਦੇ, 6 ਮਹੀਨੇ ਠੀਕ ਹੋ ਜਾਂਦੇ, ਫਿਰ ਮੀਂਹ ਜਿਹੜਾ ਵਾ ਸੀਵਰੇਜ ਦਾ ਪਾਣੀ, ਇਹੋ ਜਿਹੇ ਹਾਲਾਤ ਹੋ ਜਾਂਦੇ ਆ।
ਫਿਰ ਉਹੀ ਹਾਲਾਤ ਹੋ ਜਾਂਦੇ।
ਤੇ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਵਾ।
ਹੱਲ ਕਿਉਂ ਨਹੀਂ ਹੋ ਪਾ ਰਿਹਾ ਭਾਜੀ, ਕੀ ਕਾਰਨ ਮੰਨਦੇ ਹੋ ਤੁਸੀਂ ਇਹਦਾ?
ਮੰਨਦੇ ਭਾਜੀ, ਆਪਾਂ ਜਿੰਨੀ ਕੁ ਵਾਰੀ ਗਏ ਆ ਸੀਵਰੇਜ ਦਾ ਆਫਿਸ ਦੇ ਵਿੱਚ, ਉਹ ਕਹਿੰਦੇ ਆ ਸਾਡੇ ਕੋਲ ਬਜਟ ਹੀ ਨਹੀਂ ਹੈਗਾ, ਬਜਟ ਨਹੀਂ ਹੈਗਾ। ਮੈਨੂੰ ਕੋਈ ਸਮਝ ਬਜਟ ਕਿੱਥੇ ਜਾਂਦਾ ਇਹਨਾਂ ਦਾ, ਕਿਉਂਕਿ ਬਜਟ ਦੇ ਬਾਰੇ ਤੇ ਇਹੀ ਦੱਸ ਸਕਦੇ ਆ।
ਨਹੀਂ, ਬਜਟ ਤੇ ਲੋਕਾਂ ਵਾਸਤੇ ਹੁੰਦਾ ਭਾਜੀ, ਪਬਲਿਕ ਵਾਸਤੇ ਹੁੰਦਾ ਨਾ, ਜੇ ਪਬਲਿਕ ਦੇ ਮਸਲੇ ਹੱਲ ਕਰਨੇ ਹੁੰਦੇ ਇਹਨਾਂ ਨੇ।
ਪਤਾ ਨਹੀਂ, ਆਪਾਂ ਤਾਂ ਜਿੰਨੀ ਕੁ ਵਾਰੀ ਗਏ, ਹਰ 3 ਮਹੀਨੇ ਬਾਅਦ ਐਪਲੀਕੇਸ਼ਨ ਦੇ ਕੇ ਆਉਂਦੇ ਆ ਤੇ ਐਸਡੀਓ ਸਾਹਿਬ ਸਾਨੂੰ ਕਹਿੰਦੇ ਵੀ ਹਾਂ ਕੋਈ ਨਹੀਂ, ਹੋ ਜਾਏਗਾ, ਹੋ ਜਾਏਗਾ, ਪਰ ਅਜੇ ਤੱਕ ਕੁਝ ਨਹੀਂ ਹੋ ਰਿਹਾ ਇਹਦਾ।
ਮਤਲਬ ਵੀ ਗਾਉਂ ਤੋਂ ਮਿੱਟੀ ਝਾੜਦੇ ਆ ਜੀ।
ਕੋਈ ਹੱਲ ਨਹੀਂ ਹੋ ਰਿਹਾ। ਲਗਭਗ ਅਸੀਂ ਕਦੇ ਕਮੇਟੀ ਘਰ ਜਾਂਦੇ ਹਾਂ, ਕਦੇ ਸੀਵਰੇਜ ਬੋਰਡ ਆਫਿਸ ਜਾਂਦੇ ਹਾਂ, ਕਦੇ ਬਹਿਲ ਸਾਹਿਬ ਕੋਲ ਵੀ ਗਏ ਆ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ, ਪ੍ਰੋਪਰ ਸੁਣਵਾਈ ਨਹੀਂ ਹੈਗੀ।
ਇਹ ਰਾਈਟ ਲੋਕੇਸ਼ਨ ਕਿਹੜੀ ਹੈ ਭਾਜੀ? ਰਾਈਟ ਲੋਕੇਸ਼ਨ ਜਿੱਥੇ ਖੜੇ ਆਪਾਂ, ਐਡਰੈਸ ਕੀ ਇਹਦਾ?
ਨਿਊ ਸੰਤ ਨਗਰ, ਡਾਕਟਰ ਕਸ਼ਪ ਵਾਲੀ ਗਲੀ।
ਡਾਕਟਰ ਕਸ਼ਪ ਵਾਲੀ ਗਲੀ। ਡਾਕਟਰ ਕਸ਼ਪ ਵਾਲੀ ਗਲੀ।
ਗਲੀ ਨੰਬਰ 6 ਹੈ।
ਗਲੀ ਨੰਬਰ 6।
ਹਾਂਜੀ।
ਬਿਲਕੁਲ ਬਿਲਕੁਲ। ਸੋ ਦੇਖੋ, ਪਰੇਸ਼ਾਨੀ ਤਾਂ ਵੱਡੀ ਹੈ ਜੀ ਕਿਤੇ ਨਾ ਕਿਤੇ, ਪਰ ਪ੍ਰਸ਼ਾਸਨ ਦਾ ਧਿਆਨ ਕੋਈ ਨਹੀਂ। ਸੋ ਮਹਿਲਾਵਾਂ ਵੀ ਹੈਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣ, ਕਿਉਂਕਿ ਸਭ ਤੋਂ ਵੱਡੀ ਦਿੱਕਤ ਜਿਹੜੀ ਹੈ ਜੀ ਪਰਿਵਾਰਕ ਮੈਂਬਰਾਂ ਨੂੰ ਹੁੰਦੀ ਹੈ, ਮਹਿਲਾਵਾਂ ਨੂੰ ਹੁੰਦੀ ਹੈ, ਕਿਉਂਕਿ ਬੱਚਿਆਂ ਨੂੰ ਜਦੋਂ ਸਕੂਲ ਜਾਂ ਕਾਲਜ ਲੈ ਕੇ ਜਾਣਾ ਜੀ, ਉਦੋਂ ਦਿੱਕਤ ਸਭ ਤੋਂ ਵੱਡੀ ਹੁੰਦੀ ਹੈ। ਸੋ ਭੈਣ ਜੀ, ਵੱਡੀ ਪਰੇਸ਼ਾਨੀ ਬਣੀ ਦੀ ਹੈ ਜੀ।
ਸਰ, ਬਹੁਤ ਪਰੇਸ਼ਾਨੀ ਹੈ। ਰਸਤਾ ਗਲੀ ਨੂੰ ਇੱਕੋ ਹੀ ਹੈ, ਇਹਦੇ ਤੋਂ ਸਾਰੇ ਆ ਜਾ ਰਹੇ ਆ, ਸਕੂਟਰੀਆਂ ਫਿਸਲ ਰਹੇ, ਲੋਕੀ ਡਿੱਗ ਰਹੇ ਆ ਔਰ ਮੱਛਰ ਬਹੁਤ ਜ਼ਿਆਦਾ ਹੋ ਰਿਹਾ, ਸਮੈਲ ਸਾਡੇ ਘਰਾਂ ਤੱਕ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਅਸੀਂ ਪਰੇਸ਼ਾਨ ਹੋ ਗਏ ਹਾਂ ਇਸ ਟਾਈਮ। ਆਪਣੇ ਵੀ ਅਸੀਂ ਕਈ ਵਾਰੀ ਬੁਲਾ ਕੇ ਮਸ਼ੀਨ ਸਫਾਈ ਕਰਵਾਈ ਆ, ਪਰ ਇਹ ਇਹਨਾਂ ਦਾ ਬਣਦਾ ਹੈ ਕਰਾਉਣਾ, ਸਾਡਾ ਬਾਰ-ਬਾਰ ਨਹੀਂ ਬਣਦਾ ਕਰਾਉਣਾ। ਤੇ ਐਪਲੀਕੇਸ਼ਨ ਦਿੱਤੇ ਨੂੰ ਹਫਤਾ ਹੋ ਗਿਆ, ਹਜੇ ਤੱਕ ਕੋਈ ਆਇਆ ਨਹੀਂ।
ਅੱਛਾ, ਤੁਸੀਂ ਪਰਸਨਲ ਵੀ ਮਤਲਬ ਆਪਣੇ ਖਾਤੇ 'ਚ ਵੀ ਬੁਲਾਇਆ ਗਏ ਨਹੀਂ?
ਸਰ, ਪਹਿਲੇ ਵੀ ਕਰਵਾਉਂਦੇ ਰਹੇ ਹਾਂ, ਪਹਿਲੇ ਵੀ ਕਰਵਾਉਂਦੇ ਰਹੇ ਹਾਂ, ਹਾਂਜੀ। ਫਿਰ ਅਸੀਂ ਹੁਣ ਐਪਲੀਕੇਸ਼ਨ ਦਿੱਤੀ, ਹਜੇ ਤੱਕ ਤੇ ਕੋਈ ਨਹੀਂ ਆਇਆ ਤੇ ਪਰ ਕਰਨਾ ਚਾਹੀਦਾ ਦੇਖੋ ਥੋੜਾ ਨਾ।
ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਜੀ, ਪ੍ਰਸ਼ਾਸਨ ਧਿਆਨ ਦੇਵੇ ਇਸ ਵੱਲ।
ਹਾਂਜੀ, ਇਹ ਕਿਉਂਕਿ ਅਸੀਂ ਟੈਂਪਰੇਰੀ ਨਹੀਂ ਕਰ ਸਕਦੇ, ਇਹਦਾ ਪਰਮਾਨੈਂਟ ਹੱਲ ਚਾਹੀਦਾ ਕੋਈ।
ਬਿਲਕੁਲ, ਦੇਖੋ ਤੁਸੀਂ ਇਹ ਪਰਿਵਾਰ ਜਿਹੜੇ ਆ ਜੀ ਆਪਣੀ ਜੇਬ ਚੋਂ ਦੱਸ ਰਹੇ ਨੇ ਵੀ ਖਰਚਾ ਕਰਕੇ ਜਿਹੜਾ ਵਾ ਜੀ ਕਈ ਵਾਰ ਸਫਾਈ ਕਰਾ ਚੁੱਕੇ ਆ, ਪਰ ਫਿਰ ਵੀ ਪ੍ਰਸ਼ਾਸਨ ਜਿਹੜਾ ਕੋਈ ਧਿਆਨ ਨਹੀਂ ਦੇ ਰਿਹਾ।
ਠੀਕ ਹੈ।
ਦੇਖੋ, ਪ੍ਰੋਪਰ ਹੱਲ ਜਿਹੜੇ ਪ੍ਰਸ਼ਾਸਨ ਹੀ ਕਰ ਸਕਦਾ ਵਾ ਜੀ, ਕਿਉਂਕਿ ਉਹਨਾਂ ਕੋਲ ਦੇਖੋ ਜੰਤਰ ਇਦਾਂ ਦੇ ਹੁੰਦੇ ਆ, ਇਦਾਂ ਦੀ ਮਸ਼ੀਨਾਂ ਹੁੰਦੀਆਂ ਵੀ ਜਿਹੜਾ ਹੱਲ ਜਿਹੜਾ ਪ੍ਰੋਪਰ ਹੋ ਜਾਂਦਾ ਵਾ। ਪਰ ਇਹ ਲੋਕ ਵਿਚਾਰੇ ਕੋ ਆਪਣੀ ਜੇਬ ਚੋਂ ਖਰਚਾ ਕਰਕੇ ਦੇਖੋ ਇਲਾਜ ਇਹਦਾ ਕਈ ਵਾਰੀ ਇਲਾਜ ਕਰ ਚੁੱਕੇ ਨੇ, ਪਰ ਉਹ ਚੀਜ਼ ਨਹੀਂ ਬਣਦੀ ਜਿਹੜੀ ਪ੍ਰਸ਼ਾਸਨ ਖੁਦ ਕਰ ਸਕਦਾ ਵਾ। ਸਮੱਸਿਆ ਭੈਣ ਜੀ ਕਿਤੇ ਨਾ ਕਿਤੇ ਵੱਡੀ ਹੈ ਜੀ।
ਹਾਂਜੀ ਭਾਜੀ, ਬਹੁਤ ਭਾਜੀ ਮੱਛਰ ਦੀ ਅੱਜ ਕੱਲ੍ਹ ਵੇਖ ਲਓ, ਸੌਣ ਮਹੀਨਾ ਹੈ ਤੇ 6 ਮਹੀਨੇ ਮਸਾਂ ਲੰਘਦਾ ਤੇ ਫਿਰ ਬਲੋਕ ਇਹੋ ਜਾਂਦਾ ਪਾਣੀ। ਤੇ ਭਾਜੀ ਬੱਚਿਆਂ ਵਾਸਤੇ ਮੁਸ਼ਕਲ ਹੈ ਸਰ, ਜੈਂਟਸ ਵੀ ਲੰਘਦੇ ਆ, ਤਿਲਕਣ ਦਾ ਡਰ ਹੈ।
ਬਿਲਕੁਲ ਜੀ ਬਿਲਕੁਲ।
ਤੇ 6 ਮਹੀਨੇ 6 ਮਹੀਨੇ ਕਈ ਮੌਕੇ ਪੈਸੇ ਦੇ ਕੇ ਕੰਮ ਕਰਵਾਇਆ, ਇੱਕ ਦੋ ਵਾਰੀ ਗੱਡੀ ਵੀ ਆਈ ਹੈ, ਹੁਣ ਫੇਰ ਵੇਖ ਲਓ 15 ਦਿਨ ਹੋ ਗਏ ਨੇ ਤੇ ਕੋਈ ਧਿਆਨ ਨਹੀਂ ਦਿੰਦੇ। ਹਫਤਾ ਹੋ ਗਿਆ ਐਪਲੀਕੇਸ਼ਨ ਦਿੱਤੀ ਦੀ।
ਤੁਸੀਂ ਸਰ ਖਲੋਤੇ ਹੋ, ਵੇਖੋ ਕਿੰਨੀ ਸਮੈਲ ਆ।
ਹਾਂ।
ਭਾਜੀ ਬੜੀ ਹੈ ਜੀ, ਬਹੁਤ ਸਮੈਲ ਹੈ ਜੀ।
ਉਹ ਭਾਜੀ ਵੇਖੋ ਸਮੈਲ ਕਿੰਨੀ ਆ ਰਹੀ ਹੈ ਗਟਰਾਂ ਦੀ, ਪਰ ਸਾਡੀ ਸੁਣਾਈ ਨਹੀਂ ਹੋ ਰਹੀ।
ਸੁਣਵਾਈ ਕੋਈ ਨਹੀਂ।
ਨਹੀਂ ਜੀ।
ਕੀ ਮੰਗ ਕੀ ਕਰਦੇ ਹੋ ਭੈਣ ਜੀ?
ਬਸ ਸਾਨੂੰ ਇਹ ਹੱਲ ਚਾਹੀਦਾ ਇਹਦਾ। ਮਤਲਬ ਕਿੰਨੀ ਸਮੈਲ ਹੈਗੀ ਹੈ, ਸਮੈਲ ਦਾ ਬਹੁਤ ਬੁਰਾ ਹਾਲ ਹੈ। ਬੱਚੇ ਬੱਚੇ ਬੜੇ ਡਿੱਗਦੇ ਹੈਗੇ ਆ।
ਕੋਈ ਦਿੱਕਤ ਨਹੀਂ ਆਈ, ਸਾਡੀ ਦਿੱਕਤ ਹੈ, ਸਭ ਤੋਂ ਵੱਡੀ ਦਿੱਕਤ ਹੀ ਆਈ ਹੈ।
ਬਿਮਾਰੀ ਵੀ ਫੈਲ ਸਕਦੀ ਭੈਣ ਜੀ ਇਸ
ਬਹੁਤ ਬਹੁਤ ਮੱਛਰ ਤੋਂ ਵੈਸੇ ਤਾਂ ਵੈਸੇ ਚੈਕਿੰਗ ਵਾਸਤੇ ਆਉਂਦੇ ਕਿ ਪਾਣੀ ਨਾ ਖਲੋ ਜੇ, ਪਰ ਇਹ ਦੇਖੋ ਤੁਸੀਂ ਇਹ ਕੀ ਹਾਲ ਹੈਗਾ।
ਬਿਲਕੁਲ, ਦੇਖੋ ਪ੍ਰਸ਼ਾਸਨ ਲਗਾਤਾਰ ਆਉਂਦਾ ਜੀ, ਡੇਂਗੂ ਦੇ ਚੱਕਰ ਦੇ ਵਿੱਚ ਕਈ ਵੀ ਦੇਖੋ ਘਰਾਂ 'ਚ ਚੈੱਕ ਕਰਦਾ ਵਾ ਹਨਾ, ਪਰ ਮੇਨ ਹਨਾ
ਇਹਨੂੰ ਵੀ ਦੇਖੋ, ਘਰਾਂ ਵਿੱਚੋਂ ਕਹਿੰਦੇ ਕੂਲਰਾਂ 'ਚ ਪਾਣੀ ਨਾ ਪਾਓ, ਗਮਲਿਆਂ 'ਚ ਪਾਣੀ ਨਾ ਰਹਿਣ ਦਿਓ। ਇਹ ਕੀ ਹੈ? ਇਹ ਪਾਣੀ ਹੈ, ਹੋਰ ਕੀ ਹੈ ਗੰਦਾ? ਉਹ ਤਾਂ ਸਾਫ਼ ਪਾਣੀ ਹੈ ਤੇ ਗੰਦਾ ਪਾਣੀ ਹੈ ਦੇਖੋ।
ਠੀਕ ਹੈ ਨਾ?
ਸੋ ਦੇਖੋ, ਕਿਤੇ ਨਾ ਕਿਤੇ ਸੱਚਾਈ ਜਿਹੜੇ ਆ ਜੀ ਇਹ ਪਰਿਵਾਰ ਬੋਲ ਰਹੇ ਨੇ। ਘਰਾਂ ਵਿੱਚ ਜਾ ਕੇ ਜੀ ਪ੍ਰਸ਼ਾਸਨ ਦਾਅਵੇ ਕਰਦਾ ਵੀ ਤੁਸੀਂ ਗਮਲੇ 'ਚ ਪਾਣੀ ਨਾ ਪਾਓ ਜਾਂ ਹੋਰ ਜਗ੍ਹਾ ਤੇ, ਪਰ ਇਹ ਦੇਖੋ ਤੁਸੀਂ, ਪਾਣੀ ਦਾ ਜਿਹੜਾ ਜੀ ਛੱਪੜ ਲੱਗੇ ਦੇ ਆ, ਨਦੀ ਬਣੀ ਦੀ ਆ ਜੀ। ਇਹ ਨਿਰਾ ਡੇਂਗੂ ਨੂੰ ਸੱਦਾ ਵਾ ਜੀ ਔਰ ਸੀਵਰੇਜ ਬਲੌਕ ਆ ਔਰ ਸੜਕਾਂ ਤੇ ਪਾਣੀ ਫਿਰ ਰਿਹਾ ਜੀ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ। ਇਹ ਅਸੀਂ ਕਹਾਂਗੇ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ ਜੀ, ਇਹ ਗੁਰਦਾਸਪੁਰ ਪ੍ਰਸ਼ਾਸਨ ਦੀ ਬੜੀ ਵੱਡੀ ਨਲਾਇਕੀ ਆ, ਜਿਹਦਾ ਦੇਖੋ ਰੋਸ ਜਿਹੜਾ ਲੋਕਾਂ ਦੇ ਵਿੱਚ ਸੱਚਾ ਵਾ ਜੀ। ਸੋ ਜਦੋਂ ਇਹਨਾਂ ਦੇ ਬੱਚੇ ਜਾਂ ਪਰਿਵਾਰ ਜਦੋਂ ਇਸ ਗੰਦਗੀ ਚੋਂ ਨਿਕਲਦਾ ਜੀ, ਤਾਂ ਫਿਰ ਬੜਾ ਔਖਾ ਹੋ ਜਾਂਦਾ ਵਾ। ਸੋ ਦੇਖੋ, ਇਹਨਾਂ ਨੇ ਕਿੰਨੇ ਕਿੰਨੇ ਪੈਸੇ ਲਾ ਕੇ ਇੱਥੇ ਜਿਹੜੇ ਆਪਣੇ ਘਰ ਪਰਿਵਾਰ ਬਣਾਏ ਆ ਜੀ, ਪਰ ਕਿਤੇ ਨਾ ਕਿਤੇ ਜੀ ਬਹੁਤ ਹਾਲਾਤ ਮਾੜੇ ਨੇ। ਸੋ ਟੈਕਸ ਵੀ ਇਹ ਲੋਕ ਪੇਡ ਕਰਦੇ ਨੇ, ਉਹਦੇ ਬਾਵਜੂਦ ਵੀ ਇਹਨਾਂ ਨੂੰ ਇਹਨਾਂ ਹਾਲਾਤਾਂ ਵਿੱਚ ਰਹਿਣਾ ਪੈ ਰਿਹਾ ਵਾ। ਸੋ ਇਹਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਭਾਜੀ ਪ੍ਰਸ਼ਾਸਨ ਜ਼ਿੰਮੇਵਾਰ ਇਹਦਾ ਨਾ?
ਬਿਲਕੁਲ ਜੀ, ਬਿਲਕੁਲ।
ਤੁਸੀਂ ਲੋਕ ਤਾਂ ਟੈਕਸ ਵੀ ਦਿੰਦੇ
ਸੀਵਰੇਜ ਦਾ ਬਿੱਲ ਦਿੰਦੇ ਹਰ 3 ਮਹੀਨੇ ਬਾਅਦ, ਇਹਨਾਂ ਦੇ ਜੋ ਖਰਚੇ ਹੁੰਦੇ ਇਹਨਾਂ ਦੇ ਦੇਈਦੇ, ਮਿਊਨਿਸਪਲ ਕਮੇਟੀ ਦੇ ਦੇਈਦੇ ਆ। ਪਰ ਹੱਲ ਕੀ ਹੈ ਇਹਦਾ? ਕੁਝ ਵੀ ਨਹੀਂਗਾ।
ਹੱਲ ਕੋਈ ਨਹੀਂ ਹੈ।
ਨਾ।
ਸੁਵਿਧਾ ਕੋਈ ਨਹੀਂ ਹੈਗੀ ਭਾਜੀ।
ਦੇਖੋ, ਐਡੀ ਵਧੀਆ ਕਹੇ ਜੀ ਪੋਸਟ ਕਲੋਨੀ ਆ ਜੀ ਡਾਕਟਰ ਕਸ਼ਪ ਵਾਲੀ ਗਲੀ ਤੇ, ਆਹ ਪੋਸਟ ਕਲੋਨੀ ਆ, ਵੇਖ ਲਓ ਇਹਨਾਂ ਦਾ ਹਾਲ।
ਮੰਨੀ ਦੀ ਕਲੋਨੀ ਹੈ ਭਾਜੀ।
ਕਹਿੰਦੇ ਜੀ ਛੋਟੀ ਜੀ ਕਲੋਨੀ ਆ, ਬੜਿਆ ਵਧੀਆ ਘਰ ਨੇ ਜੀ ਇੱਥੇ, ਸਾਰਿਆਂ ਨੇ ਬੜੇ ਬੜੇ ਵਧੀਆ ਘਰ ਪਾਏ ਦੇ ਨੇ, ਸਾਰੇ ਨੌਕਰੀ ਪੇਸ਼ਾ ਬੰਦੇ ਆ। ਸਵੇਰੇ ਸ਼ਾਮ ਅਸੀਂ ਆਣਾ ਜਾਣਾ ਤੇ ਕੀ ਹਾਲ ਆ ਇਹਨਾਂ ਦਾ।
ਪਰ ਰਹਿਣਾ ਨਰਕ 'ਚ ਪੈ ਰਿਹਾ ਜੀ।
ਬਿਲਕੁਲ ਬਿਲਕੁਲ। ਤੇ ਸਮੈਲ ਆ, ਇੱਥੋਂ ਲੰਘਿਆ ਨਹੀਂ ਜਾਂਦਾ ਜੀ। ਆਉਣ ਜਾਣ ਵਾਲੇ ਲੋਕੀ ਮਖੌਲ ਕਰਕੇ ਲੰਘਦੇ, ਯਾਰ ਤੁਸੀਂ ਕਿੱਥੇ ਰਹਿਣ ਦੇ?
ਬਿਲਕੁਲ ਭਾਜੀ, ਲੋਕਾਂ ਦਾ ਮਜ਼ਾਕ ਕਰਨਾ ਹੀ ਕਰਨਾ ਜੀ। ਕੀ ਮੰਗ ਕਰਦੇ ਹੋ ਭਾਜੀ ਪ੍ਰਸ਼ਾਸਨ ਤੋਂ ਫਿਰ?
ਪ੍ਰਸ਼ਾਸਨ ਕੋਲੋਂ ਮੰਗ ਆ ਕਿ ਇਹ ਸੀਵਰੇਜ ਦਾ ਕੋਈ ਪੱਕਾ ਹੱਲ ਕੱਢੋ, ਪੱਕੇ ਪੈਰੀ ਦਾ ਕੋਈ ਹੱਲ ਕੱਢਿਆ ਜਾਏ। ਅੱਗੋਂ ਪਤਾ ਨਹੀਂ ਸੀਵਰੇਜ ਕੀ ਬੰਦ ਆ ਕੀ ਇਹ, ਪ੍ਰਸ਼ਾਸਨ ਵੇਖੇ ਵੀ ਬੰਦ ਆ, ਖੁੱਲਾ ਵਾ, ਕਿਤੇ ਤੋਂ ਜਾਣਾ ਇਹਦਾ, ਇਹ ਤੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਾ। ਤੇ ਸਾਡੇ ਮਹੱਲਾ ਨਿਵਾਸੀਆਂ ਦੀ ਮੰਗ ਆ ਕਿ ਇਹਦਾ ਹੱਲ ਕੀਤਾ ਜਾਵੇ।
ਬਿਲਕੁਲ ਜੀ, ਦੇਖੋ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਜੀ। ਸੋ ਉਮੀਦ ਵੀ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਵਿੱਚੋਂ ਇਹਨਾਂ ਲੋਕਾਂ ਨੂੰ ਜ਼ਰੂਰ ਕੱਢੇਗਾ ਜੀ, ਕਿਉਂਕਿ ਸਮੱਸਿਆ ਬੜੀ ਵੱਡੀ ਹੈ ਜੀ। ਸੋ ਲਗਾਤਾਰ ਦੇਖੋ ਤੁਸੀਂ, ਇਹ ਭਾਜੀ ਨੂੰ ਵੀ ਆ ਰਹੇ ਆ, ਲਗਾਤਾਰ ਗੰਦਗੀ ਚੋਂ ਨਿਕਲਣਾ ਪੈ ਰਿਹਾ ਵਾ ਜੀ ਔਰ ਔਖਾ ਹੋ ਜਾਂਦਾ ਜੀ ਜਦੋਂ ਇਦਾਂ ਦੀ ਗੰਦਗੀ ਦੇ ਵਿੱਚ ਰਹਿਣਾ ਹੋਣਾ। ਦੇਖੋ, ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਇਹਨਾਂ ਨੇ ਲੱਖਾਂ ਰੁਪਇਆ ਲਾਏ ਜੀ ਆਪਣੇ ਘਰਾਂ ਦੇ ਉੱਪਰ, ਪਰ ਪ੍ਰਸ਼ਾਸਨ ਨੂੰ ਟੈਕਸ ਵੀ ਪੇਡ ਕਰ ਰਹੇ ਨੇ, ਹਰ ਫੈਸਿਲਿਟੀ ਜਿਹੜੀ ਹੈ ਜੀ ਪ੍ਰਸ਼ਾਸਨ ਨੂੰ ਇਹ ਦੇ ਰਹੇ ਨੇ ਚੀਜ਼ਾਂ, ਪਰ ਖੁਦ ਜਿਹੜਾ ਜੀ ਇਹ ਲੋਕ ਨਰਕ 'ਚ ਰਹਿਣ ਨੂੰ ਮਜਬੂਰ ਨੇ। ਉਹਦਾ ਕਾਰਨ ਇੱਕੋ ਹੀ ਆ ਵੀ ਪ੍ਰਸ਼ਾਸਨ ਦਾ ਧਿਆਨ ਕੋਈ ਨਹੀਂ ਆ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਜਿਹੜਾ ਸੁੱਤਾ ਦਾ ਜੀ। ਸੋ ਇਹ ਲਾਪਰਵਾਹੀ ਜਿਹੜੀ ਹੈ ਜੀ ਗੁਰਦਾਸਪੁਰ ਪ੍ਰਸ਼ਾਸਨ ਦੀ ਆ। ਸੋ ਭਾਜੀ ਨੂੰ ਨਿਕਲੇ ਹੁਣੇ ਜਸਟ 2 ਮਿੰਟ ਹੋਏ, ਭਾਜੀ ਆ ਜਾਓ ਅੱਗੇ। ਸੋ ਵੱਡੀ ਪਰੇਸ਼ਾਨੀ ਹੈ ਜੀ, ਗੰਦਗੀ 'ਚ ਰਹਿਣ ਨੂੰ ਮਜਬੂਰ ਹੋ ਗਏ ਭਾਜੀ।
ਬਿਲਕੁਲ ਜੀ, ਦੇਖੋ ਡਾਕਟਰ ਸਾਹਿਬ ਆਮ ਕਰਕੇ ਕਹਿੰਦੇ ਆ ਵੀ ਤੁਸੀਂ ਸੈਰ ਕਰੋ, ਸਵੱਛ ਹਵਾ ਵਿੱਚ ਲਓ। ਇੱਥੇ ਸਵੱਛ ਹਵਾ ਕੀ ਮਿਲਣੀ? ਸਵੇਰੇ ਆਈਦਾ ਤੇ ਇੱਥੇ ਬਦਬੂ ਮਾਰਦੀ ਆ, ਅਸੀਂ ਪਿੱਛੇ ਮੁੜ ਜੰਨੇ ਆ। ਸੈਰ ਕਿੱਥੇ ਕਰਨੀ ਹੈ? ਅਸੀਂ ਕਈ ਵਾਰ ਉਹਨਾਂ ਕੋਲ ਜਾ ਕੇ ਬੋਰਡ ਕੋਲ, ਸੀਵਰੇਜ ਬੋਰਡ ਕੋਲ ਲਿਖਤੀ ਰੂਪ ਵਿੱਚ ਦੇ ਕੇ ਆਏ ਆ, ਭਾਈ ਤੁਸੀਂ ਇਹਦਾ ਹੱਲ ਕੋਈ ਪੂਰਾ ਹੱਲ, ਪੱਕਾ ਹੱਲ ਕਰੋ। ਉਹ ਆ ਜਾਂਦੇ, ਮਾੜਾ ਜਿਹਾ ਕਰ ਜਾਂਦੇ ਆ ਤੇ ਇਹ ਫਿਰ ਇੱਥੇ ਆ। ਸਾਡੇ ਖਿਆਲ ਅਨੁਸਾਰ ਜਿਹੜਾ ਕੋਲੋਨਾਈਜ਼ਰ ਸੀਗਾ, ਉਹਨਾਂ ਨੇ ਜਿਹੜਾ ਸੀਵਰੇਜ ਪਾਇਆ ਵਾ, ਉਹ ਸੀਵਰੇਜ ਬਹੁਤ ਛੋਟਾ ਪਾਇਆ। ਉਹ ਸਾਡੀ ਇਹ ਡਿਮਾਂਡ ਹੈ ਵੀ ਸਰਕਾਰ ਆਪਣੇ ਲੈਵਲ ਤੇ ਇੱਥੇ ਜਿਹੜਾ ਸੀਵਰੇਜ ਪਾਵੇ ਤਾਂ ਜੋ ਸਾਡੀ ਮੁਸ਼ਕਲ ਦਾ ਹੱਲ ਹੋਵੇ। ਹੁਣ ਵੇਖੋ ਤੁਸੀਂ, ਕੋਈ ਪਲਾਟ ਖਾਲੀ ਨੇ, ਇਹਨਾਂ ਖਾਲੀ ਪਲਾਟਾਂ ਦੇ ਵਿੱਚ ਜਦੋਂ ਇੱਥੇ ਕੋਠੀਆਂ ਪੈਣਗੀਆਂ, ਫਿਰ ਕੀ ਬੁਰਾ ਹਾਲ ਹੋਵੇਗਾ। ਹਾਂਜੀ, ਅਸੀਂ ਕਈ ਸਾਲਾਂ ਤੋਂ ਲਗਾਤਾਰ ਇਹ ਤੋਂ ਇਫੈਕਟਡ ਹੈ। ਇਸ ਕਰਕੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਇਹ ਸੀਵਰੇਜ ਦਾ ਕੰਮ ਹੈ ਜਿਹੜਾ, ਬਹੁਤ ਜਲਦੀ ਇਹਦਾ ਹੱਲ ਕੱਢਿਆ ਜਾਵੇ, ਅਸੀਂ ਉਹ ਸੁਖੀ ਹੋਈਏ।
ਇਹ ਪ੍ਰਸ਼ਾਸਨ ਵੱਲੋਂ ਸੀਵਰੇਜ ਨਹੀਂ ਪਾਇਆ ਗਿਆ ਭਾਜੀ, ਇਹ ਪਹਿਲਾਂ ਜਿਹੜਾ ਪੁਰਾਣਾ ਚੱਲਦਾ ਆ ਰਿਹਾ।
ਕਲੋਨਾਈਜ਼ਰ ਹੈ ਭੰਡਾਰੀ ਨੇ। ਉਹ ਇੱਥੇ ਉਹਨਾਂ ਨੇ ਪ੍ਰਾਈਵੇਟ ਕੀਤਾ ਸੀ, ਫਿਰ ਬਾਅਦ ਵਿੱਚ ਉਹਨਾਂ ਲੈ ਲਈ, ਮਨਜ਼ੂਰੀ ਗੱਲ ਵੱਖਰੀ ਹੈ।
ਬਿਲਕੁਲ ਬਿਲਕੁਲ।
ਅਸੀਂ ਸਭ ਤੋਂ ਪਹਿਲਾਂ ਇੱਥੇ ਆਏ ਸੀਗੇ, ਪਰ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਇਹ ਐਸੇ ਇਹ ਦਿੱਕਤ ਚੱਲ ਰਹੀ ਹੈ।
ਇਹ ਕਿਸੇ ਦੇ ਮਤਲਬ ਆਪਣੇ ਵੱਸ ਦੀ ਗੱਲ ਨਹੀਂ, ਜੇ ਸਾਡੇ ਵੱਸ ਦੀ ਗੱਲ ਹੋਈ ਤਾਂ ਅਸੀਂ ਤਾਂ ਚੱਲ ਅਸੀਂ ਪੈਸੇ ਦੇ ਕੇ ਵੀ ਕਰਵਾ ਲੈਂਦੇ ਹਾਂ।
ਨਹੀਂ, ਦੱਸ ਰਹੀ ਆ ਵਿਚਾਰੀਆਂ ਮਹਿਲਾਵਾਂ ਵੀ ਦੱਸ ਰਹੀਆਂ ਵੀ ਕਈ ਵਾਰੀ ਪੈਸੇ ਖਰਚੇ ਜੇਬ ਚੋਂ ਜੀ।
ਬਿਲਕੁਲ ਬਿਲਕੁਲ, ਬਹੁਤ ਵਾਰ ਪੈਸੇ ਖਰਚੇ ਆ। ਔਰ ਇਹ ਵੇਖੋ, ਤੁਹਾਡੇ ਸਾਹਮਣੇ ਹੀ ਹੈ ਆ ਕਿੰਨਾ ਇਹ ਰੋਜ਼ ਪਾਣੀ, ਬਾਕੀ ਤਾਂ ਚਲੋ ਨਿਕਲ ਜਾਂਦਾ, ਇੱਥੇ ਉੱਚੀ ਜਗ੍ਹਾ ਵਿੱਚ ਮੀਂਹ ਦਾ ਪਾਣੀ ਨਿਕਲ ਜਾਂਦਾ। ਹੁਣ ਤੁਹਾਨੂੰ ਪਤਾ ਬਰਸਾਤਾਂ ਦਾ ਮੌਕਾ ਹੈ।
ਮੌਸਮ ਬੜਾ ਗੰਦਾ ਜਿਹਾ।
ਹਾਂਜੀ ਹਾਂਜੀ, ਔਰ ਮੌਸਮ ਗੰਦਾ ਵੀ ਹੈ ਔਰ ਮੀਂਹ ਆਏ ਤਾਂ ਚਲੋ ਪਾਣੀ ਨਿਕਲ ਜਾਂਦਾ, ਪਰ ਇਹ ਵੇਖੋ ਨਾ, ਇਹ ਪਾਣੀ, ਇਹ ਨਾ ਸੀਵਰੇਜ ਇੰਨਾ ਛੋਟਾ ਹੈ ਕਿ ਇਹ ਸੰਭਾਲਦਾ ਹੀ ਨਹੀਂ ਹੈ। ਹਾਂਜੀ, ਸਾਰਾ ਪਾਣੀ ਜਿਹੜਾ ਬਾਹਰ ਆ ਜਾਂਦਾ ਹੈ। ਔਰ ਕੀ ਅੜਦਾ ਇਹਦੇ ਵਿੱਚ ਸਾਨੂੰ ਨਹੀਂ ਪਤਾ, ਉਹ ਮਸ਼ੀਨ ਨਾਲ ਵੀ ਕਰਕੇ ਗਏ ਕਈ ਵਾਰ, ਪਰ ਉਹ ਸਾਫ਼ ਹੋਵੇ ਤਾਂ ਗੱਲ ਬਣਦੀ ਹੈ।
ਪ੍ਰੋਪਰ ਹੱਲ ਨਹੀਂ ਹੋਇਆ ਕੋਈ।
ਨਹੀਂ, ਕੋਈ ਪ੍ਰੋਪਰ ਹੱਲ ਨਹੀਂ ਹੈ।
ਕੀ ਮੰਗ ਕਰਦੇ ਹੋ ਭਾਜੀ?
ਸਾਡੀ ਮੰਗ ਇਹੀ ਆ ਵੀ ਇਹਦਾ ਜਿਹੜਾ ਪੱਕਾ ਹੱਲ ਕੀਤਾ ਜਾਵੇ, ਇੱਥੇ ਗੌਰਮੈਂਟ ਆਪਣੇ ਲੈਵਲ ਤੇ ਸੀਵਰੇਜ ਖੁੱਲ੍ਹਾ ਪਾਵੇ, ਖੁੱਲ੍ਹੀ ਪਾਈਪ ਪਾਵੇ, ਤਾਂ ਜੋ ਜਿਹੜਾ ਪਾਣੀ ਜਿਹੜਾ ਈਜ਼ੀਲੀ ਜਿਹੜਾ ਉਹ ਬਾਹਰ ਚਲ ਜਾਵੇ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ, ਇਹ ਸਮੱਸਿਆ ਜਿਹੜੀ ਅਸੀਂ ਤੇ ਅਪੀਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਜ਼ਰੂਰ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ ਤੇ ਇੱਥੇ ਆ ਕੇ ਇਸ ਮੁਹੱਲੇ 'ਚ ਦੇਖਿਆ ਜਾਵੇ ਔਰ ਜਿਹੜੀ ਜਿਹੜੀ ਇਹਨਾਂ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਜੀ, ਉਹਦਾ ਹੱਲ ਕੀਤਾ ਜਾਵੇ, ਕਿਉਂਕਿ ਪਰੇਸ਼ਾਨੀ ਵੱਡੀ ਹੈ ਜੀ। ਤਕਰੀਬਨ ਜਿਹੜੇ ਪਰਿਵਾਰ ਸਾਰੇ ਪਰੇਸ਼ਾਨ ਨੇ ਔਰ ਦੁਖੀ ਹੋ ਕੇ ਜਿਹੜਾ ਜੀ ਆਪਣਾ ਦੇਖੋ ਦੁੱਖੜਾ ਜਿਹੜਾ ਦੱਸ ਰਹੇ ਨੇ। ਸੋ ਕਹਿ ਰਹੇ ਵੀ ਕਈ ਵਾਰ ਅਸੀਂ ਅਪੀਲ ਕਰ ਚੁੱਕੇ ਹਾਂ, ਕਈ ਵਾਰ ਦਫ਼ਤਰਾਂ ਦੇ ਚੱਕਰ ਕੱਟ ਚੁੱਕੇ ਹਾਂ, ਪਰ ਗੋਂਗਲੂਆਂ ਤੋਂ ਮਿੱਟੀ ਜਿਹੜੀ ਝਾੜੀ ਆ ਪ੍ਰਸ਼ਾਸਨ ਨੇ, ਅਜੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਸੋ ਇਹ ਬੜੀ ਸ਼ਰਮ ਵਾਲੀ ਗੱਲ ਆ ਜੀ, ਜੇ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ ਤਾਂ ਬੜੇ ਸ਼ਰਮ ਵਾਲੀ ਗੱਲ ਆ ਵੀ ਸ਼ਹਿਰ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ ਜੀ, ਸੋ ਉਹਨਾਂ ਦੇ ਹਾਲਾਤ ਕੀ ਨੇ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਜੀ ਔਰ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕਰੇਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।